ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ ਪ੍ਰਾਪਤ ਕਰਦੇ ਹੋ, ਚਾਹੇ ਉਹ ਕਿਸੇ ਪੰਜਾਬ ਸਰਕਾਰ ਦੀ ਸਕੀਮ ਤਹਿਤ ਜਾਣਕਾਰੀ ਹੋਵੇ ਜਾਂ ਫਿਰ ਕੋਈ ਹੋਰ ਫਾਰਮ ਭਰਨ ਜਾਂ ਕਿਸੇ ਨੌਕਰੀ ਲਈ ਅਪਲਾਈ ਕਰਨ ਬਾਰੇ ਜਾਣਕਾਰੀ ਹੋਵੇ। ਦੋਸਤੋ, Star Digital Punjab ਹਮੇਸ਼ਾ ਤੁਹਾਡੀ ਮਦਦ ਕਰਦਾ ਆਇਆ ਤੇ ਕਰਦਾ ਰਹੇਗਾ। ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ Star Digital Punjab ਦੇ ਨਾਂ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਨਾਲ ਹੀ ਘੰਟੀ ਵੀ ਦਬਾ ਲੈਣ, ਤਾਂ ਜੋ ਹਰ ਇੱਕ ਵੀਡੀਓ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਦਾ ਟੌਪਿਕ ਅਸੀਂ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਲਈ ਅੱਗੇ ਵਧਦੇ ਹਾਂ।
ਦੋਸਤੋ, S S B Assistant Commandant Recruitment ਜਿਹੜੀ ਪੋਸਟਾਂ ਆਈਆਂ ਨੇ, ਇਹਦੀ ਜਿਹੜੀ ਸਟਾਰਟਿੰਗ ਡੇਟ ਹੈ ਉਹ ਸ਼ੁਰੂ ਹੋ ਚੁੱਕੀ ਹੈ ਇੱਕੀ November ਦੋ ਹਜ਼ਾਰ ਵੀਹ ਤੋਂ ਫਾਰਮ ਭਰਨੇ, ਅਤੇ ਲਾਸਟ ਡੇਟ ਇਹਦੀ ਵੀਹ ਦਸੰਬਰ ਜਿਹੜੀ ਹੈ ਉਹ ਨਿਸ਼ਚਿਤ ਕੀਤੀ ਗਈ ਹੈ। ਜਨਰਲ ਲਈ ਸੌ ਰੁਪਏ ਫੀਸ ਹੈ ਅਤੇ ਓ ਬੀ ਸੀ ਲਈ, ਐਸ ਸੀ, ਐਸ ਟੀ ਜਾਂ ਫੀਮੇਲ ਜਿਹੜੀਆਂ, ਭਾਵ ਕਿ ਔਰਤਾਂ ਜਿਹੜੀਆਂ, ਉਹ ਬਿਨਾਂ ਫੀਸ ਤੋਂ ਇਹ ਪੋਸਟ ਜਿਹੜੀ ਹੈ ਅਪਲਾਈ ਕਰ ਸਕਦੀਆਂ ਨੇ। ਜੋਬ ਲੋਕੇਸ਼ਨ ਹੈ ਇਹਦੀ all over India. Age limit ਜਿਹੜੀ ਹੈ ਮਿਨੀਮਮ ਅਠਾਰਾਂ ਸਾਲ ਤੋਂ ਪੱਚੀ ਸਾਲ ਤੱਕ ਹੈ। ਏਜ ਰਿਲੈਕਸੇਸ਼ਨ ਜਿਹੜੀ ਹੈ ਇਹਦੇ 'ਚ ਐਜ਼ ਪਰ ਰੂਲ ਦਿੱਤੀ ਜਾਏਗੀ ਅਤੇ ਪੰਦਰਾਂ ਸੌ ਬਾਈ ਇਹਦੀਆਂ ਪੋਸਟਾਂ ਨੇ।
ਪੋਸਟ ਦਾ ਨਾਮ ਹੈ ਕਾਂਸਟੇਬਲ ਟ੍ਰੇਡਮੈਨ। ਹੁਣ ਅਸੀਂ ਤੁਹਾਨੂੰ ਕੈਟਾਗਰੀ ਵਾਈਜ਼ ਜਿਹੜੀ ਹੈ ਪੋਸਟਾਂ ਦੀ ਜਾਣਕਾਰੀ ਦਿੰਦੇ ਹਾਂ। ਕਾਂਸਟੇਬਲ ਡਰਾਈਵਰ ਮੇਲ ਜਿਹੜੀ ਹੈ ਉਹ ਪੰਜ ਸੌ ਚੁਹੱਤਰ ਪੋਸਟਾਂ ਨੇ। ਕਾਂਸਟੇਬਲ ਲੈਬੋਰਟਰੀ ਅਸਿਸਟੈਂਟ ਇੱਕੀ ਪੋਸਟਾਂ ਨੇ। ਕਾਂਸਟੇਬਲ ਵੈਟਰਨਰੀ ਇੱਕ ਸੌ ਇਕਾਹਠ ਪੋਸਟਾਂ ਨੇ। ਕਾਂਸਟੇਬਲ ਆਇਆ ਫੀਮੇਲ ਪੰਜ ਪੋਸਟਾਂ ਨੇ। ਕਾਂਸਟੇਬਲ ਕਾਰਪੈਂਟਰ ਤਿੰਨ ਪੋਸਟਾਂ ਨੇ। ਕਾਂਸਟੇਬਲ ਪਲੰਬਰ ਇੱਕ ਪੋਸਟ ਹੈ। ਕਾਂਸਟੇਬਲ ਪੇਂਟਰ ਬਾਰਾਂ ਪੋਸਟਾਂ ਨੇ। ਕਾਂਸਟੇਬਲ ਟੇਲਰ ਵੀਹ ਪੋਸਟਾਂ ਨੇ। ਕਾਂਸਟੇਬਲ ਕੋਰੀਅਰ ਵੀਹ ਪੋਸਟਾਂ ਨੇ। ਕਾਂਸਟੇਬਲ ਗਾਰਡਨਰ ਵੀਹ ਨੌ ਪੋਸਟਾਂ ਨੇ। ਕਾਂਸਟੇਬਲ ਕੁੱਕ ਮੇਲ ਦੋ ਸੌ ਬੱਤੀ ਪੋਸਟਾਂ ਨੇ। ਕਾਂਸਟੇਬਲ ਕੁੱਕ ਫੀਮੇਲ ਛੱਬੀ ਪੋਸਟਾਂ ਨੇ। ਵਾਸ਼ਰਮੈਨ ਮੇਲ ਬਾਨਵੇਂ ਪੋਸਟਾਂ ਨੇ। ਵਾਸ਼ਰਮੈਨ ਫੀਮੇਲ ਅਠਾਈ ਪੋਸਟਾਂ ਨੇ। ਬਾਰਬਰ ਮੇਲ ਪੱਚੀ ਪਚੱਤਰ ਪੋਸਟਾਂ ਨੇ, ਸੌਰੀ, ਬਾਰਬਰ ਫੀਮੇਲ ਬਾਰਾਂ ਪੋਸਟਾਂ ਨੇ। ਸਫਾਈ ਵਾਲਾ ਮੇਲ ਦੀਆਂ ਉਨਾਨਵੇਂ ਪੋਸਟਾਂ ਨੇ ਅਤੇ ਸਫਾਈ ਵਾਲਾ ਫੀਮੇਲ ਦੀਆਂ ਅਠਾਈ ਪੋਸਟਾਂ ਨੇ। ਵਾਟਰ ਕੈਰੀਅਰ ਮੇਲ ਦੀਆਂ ਇੱਕ ਸੌ ਇੱਕ ਪੋਸਟਾਂ ਨੇ। ਵਾਟਰ ਕੈਰੀਅਰ ਫੀਮੇਲ ਦੀਆਂ ਬਾਰਾਂ ਪੋਸਟਾਂ ਨੇ। ਕਾਂਸਟੇਬਲ ਵੇਟਰ ਮੇਲ ਦੀ ਇੱਕ ਪੋਸਟ ਹੈ ਅਤੇ ਪੇ ਸਕੇਲ ਹੈ ਜਿਹੜਾ ਇੱਕੀ ਹਜ਼ਾਰ ਸੱਤ ਸੌ ਤੋਂ ਉਣੱਤਰ ਹਜ਼ਾਰ ਇੱਕ ਸੌ ਤੱਕ ਨਿਰਧਾਰਤ ਕੀਤਾ ਗਿਆ। ਹੁਣ ਅਸੀਂ ਯੋਗਤਾ ਬਾਰੇ ਗੱਲ ਕਰਦੇ ਹਾਂ। ਕੈਂਡੀਡੇਟ ਜਿਹੜਾ ਹੈ ਦਸਵੀਂ ਪਾਸ ਹੋਣਾ ਜ਼ਰੂਰੀ ਹੈ। ਹੈਵੀ ਡਰਾਈਵਿੰਗ ਲਾਇਸੈਂਸ ਉਹਦੇ ਕੋਲ ਹੋਣਾ ਚਾਹੀਦਾ, ਵੈਲਿਡ ਹੋਵੇ ਜਿਹੜਾ। ਲੈਬੋਰਟਰੀ ਅਸਿਸਟੈਂਟ ਲਈ ਦਸਵੀਂ ਪਾਸ ਹੋਣਾ ਬਹੁਤ ਜ਼ਰੂਰੀ ਹੈ, ਲੈਬੋਰਟਰੀ ਅਸਿਸਟੈਂਟ ਦਾ ਕੋਰਸ ਕੀਤਾ ਹੋਣਾ ਚਾਹੀਦਾ ਹੈ। ਵੈਟਰਨਰੀ ਲਈ ਦਸਵੀਂ ਪਾਸ ਅਤੇ ਇੱਕ ਸਾਲ ਦਾ ਐਕਸਪੀਰੀਅੰਸ ਜ਼ਰੂਰੀ ਹੈ। ਕਾਂਸਟੇਬਲ ਆਇਆ ਲਈ ਫੀਮੇਲ ਦਸਵੀਂ ਪਾਸ ਕੀਤੀ ਹੋਵੇ ਅਤੇ ਇੱਕ ਸਾਲ ਦਾ ਐਕਸਪੀਰੀਅੰਸ ਹੋਵੇ। First aid exam pass certificate ਹੋਣਾ ਚਾਹੀਦਾ ਹੈ। ਕਾਂਸਟੇਬਲ ਪੋਸਟ ਲਈ ਦਸਵੀਂ ਪਾਸ ਅਤੇ ਦੋ ਸਾਲ ਦਾ ਐਕਸਪੀਰੀਅੰਸ, ਇੱਕ ਸਾਲ ਦਾ certificate course industrial training institute ਦਾ ਹੋਣਾ ਚਾਹੀਦਾ ਹੈ। ਦੋ ਸਾਲ ਦਾ ਡਿਪਲੋਮਾ ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ ਦਾ ਜਾਂ ਹੋਣਾ ਚਾਹੀਦਾ ਹੈ। ਅੱਗੇ ਜਿਹੜਾ ਹੈ ਵਨ ਈਅਰ ਸਰਟੀਫਿਕੇਟ ਕੋਰਸ ਹੋਣਾ ਚਾਹੀਦਾ ਹੈ। ਮਸਟ ਕੁਆਲੀਫਾਈ ਟ੍ਰੇਡ ਟੈਸਟ ਜਿਹੜਾ ਉਹ ਹੋਵੇਗਾ। ਇਹਦੇ ਲਈ ਅਪਲਾਈ ਲਈ ਇੱਕ ਫੋਟੋਗ੍ਰਾਫਿਕ ਸਿਗਨੇਚਰ ਅਤੇ ਆਪਣੇ ਡਾਕੂਮੈਂਟ ਅਪਲੋਡ ਕਰਨੇ ਹੋਣਗੇ। ਫਿਜ਼ੀਕਲ ਸਟੈਂਡਰਡ ਟੈਸਟ ਹੋਵੇਗਾ, ਮੈਡੀਕਲ ਐਗਜ਼ਾਮ ਹੋਏਗਾ, ਇੰਟਰਵਿਊ ਹੋਏਗਾ ਅਤੇ ਪਰਸਨੈਲਿਟੀ ਟੈਸਟ ਵੀ ਜ਼ਰੂਰ ਹੋਏਗਾ। ਇਹਦਾ ਜਿਹੜੀ ਪੂਰੀ ਜਾਣਕਾਰੀ ਹੈ ਤੁਸੀਂ ਆਫੀਸ਼ੀਅਲ ਵੈਬਸਾਈਟ ਤੋਂ ਕਲਿੱਕ ਕਰਕੇ ਇੱਥੋਂ ਲੈ ਸਕਦੇ ਹੋ। ਅਪਲਾਈ ਕਰਨ ਲਈ ਤੁਸੀਂ ਇੱਥੇ ਕਲਿੱਕ ਕਰ ਸਕਦੇ ਹੋ ਅਤੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਇਹਦਾ ਜਿਹੜਾ ਅਪਲਾਈ ਕਰਨ ਦਾ ਲਿੰਕ ਹੈ, ਉਹ ਦੇ ਦਿੱਤਾ ਜਾਏਗਾ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਦੋਸਤੋ, ਪਸੰਦ ਆਈ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਜ਼ਰੂਰ ਸ਼ੇਅਰ ਕਰ ਦੇਣਾ ਤਾਂ ਜੋ ਕਿਸੇ ਨਾ ਕਿਸੇ ਦੇ ਕੰਮ ਆ ਸਕੇ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਰੱਬ ਰਾਖਾ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।